ਮੋਹਾਲੀ ਪੁਲਿਸ ਦੇ ਅ, ਡੇਰਾ ਬੱਸੀ ਵੱਲੋਂ ਅੱਜ ਵੱਡੀ ਕਾਮਯਾਬੀ ਹਾਸਲ ਹੋਈ। ਐਸਐਸਪੀ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਹੈਗੀ ਹੈ ਔਰ ਇਹ ਅ, ਖਾਸ ਤੌਰ ਦੇ ਉੱਪਰ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧ ਰੱਖਦੀ ਸੀ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅ, ਅਸਲਾ ਜਿਹੜਾ ਖਰੀਦਿਆ, ਉਹ ਸੋਸ਼ਲ ਨੈਟਵਰਕਿੰਗ ਰਾਹੀਂ ਅ, ਅਸਲਾ ਖਰੀਦਿਆ ਸੋਸ਼ਲ ਮੀਡੀਆ ਤੋਂ ਔਰ ਬਾਅਦ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ। ਤਾਂ ਐਸਐਚਓ ਡੇਰਾ ਬੱਸੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ ਔਰ ਕਿਵੇਂ ਅ, ਜਿਹੜਾ ਹੈਗਾ ਇਹ ਲੋਕ ਦੋਸ਼ੀ ਕਾਬੂ ਆਏ?
ਅ, ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਜੈਦੀਪ ਚੌਧਰੀ ਨਾਮ ਦਾ ਹੈਗਾ ਹੈ ਅਕਿਊਜ਼, ਜਿਹੜਾ ਅਸੀਂ ਅਰੈਸਟ ਕੀਤਾ ਸੀਗਾ। ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਉਹਨੇ ਇੱਕ ਬੇਸਿਕਲੀ ਆਪਣਾ ਗੈਂਗ ਇਕੱਠਾ ਕੀਤਾ ਸੀਗਾ। ਇਹਨਾਂ ਨੇ ਕੋਈ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਉਹਦੇ ਲਈ ਵੈਪਨਸ ਪ੍ਰੋਕਿਉਰ ਕੀਤੇ ਸੀਗੇ।
ਔਰ ਇਹਦੇ ਵਿੱਚ ਅ, ਜਿਹੜੇ ਅੰਬਾਲਾ ਦੇ ਵੀ ਰਹਿਣ ਵਾਲੇ ਨੇ, ਕਈ ਚੰਡੀਗੜ੍ਹ ਦਾ ਵੀ ਔਰ ਇੱਕ ਅ, ਜਿਹੜਾ ਰਾਜਸਥਾਨ ਦਾ ਜ਼ਿਕਰ ਹੋ ਰਿਹਾ, ਔਰ ਇਹਨੇ ਕਿਵੇਂ ਇਹ ਲਾਰੈਂਸ ਬਿਸ਼ਨੋਈ ਨਾਲ ਕਿਵੇਂ ਇੰਟਰਕਨੈਕਟ ਹੈਗਾ?
ਅ, ਜਿਹੜਾ ਰਾਜਸਥਾਨ ਤੁਸੀਂ ਗੱਲ ਕਰ ਰਹੇ ਹੋ, ਰਾਜਸਥਾਨ ਤੋਂ ਅ, ਜੈਦੀਪ ਚੌਧਰੀ ਬਿਲੋਂਗ ਕਰਦਾ ਹੈ ਐਂਡ ਜੈਦੀਪ ਨੇ ਹੀ ਸਾਰਾ ਗੈਂਗ ਇਕੱਠਾ ਕੀਤਾ ਸੀਗਾ। ਇਹਨਾਂ ਨੇ ਬੇਸਿਕਲੀ ਵੈਪਨਸ ਇੰਟਰਨੈਟ ਦੇ ਥਰੂ ਪ੍ਰੋਕਿਉਰ ਕੀਤੇ ਸੀਗੇ ਐਂਡ ਇਸ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜੀ।
ਤਾਂ ਡੀਐਸਪੀ ਸਾਹਿਬ ਵੀ ਜਿਹੜੇ ਹੈਗੇ ਨੇ ਡੇਰਾ ਬੱਸੀ ਤੋਂ, ਸਰ ਅ, ਸਰ ਕਿਵੇਂ ਅ, ਹੈਗਾ ਇਹਨਾਂ ਨੇ ਸੋਸ਼ਲ ਮੀਡੀਆ ਤੋਂ ਜਿਹੜਾ ਅਸਲਾ ਖਰੀਦਿਆ ਔਰ ਬਾਅਦ ਦੇ ਵਿੱਚ ਤੁਹਾਡੀ ਪਕੜ 'ਚ ਕਿਵੇਂ ਆਏ? ਔਰ ਇੱਕ ਵੱਡਾ ਸਵਾਲ ਇਹ ਵੀ ਹੈ ਵੀ ਕਿਵੇਂ ਇੰਨਾ ਈਜ਼ੀ ਹੋ ਗਿਆ ਸੋਸ਼ਲ ਮੀਡੀਆ ਰਾਹੀਂ ਜਿਹੜਾ ਅਸਲਾ ਖਰੀਦਣਾ ਵੀ?
ਦੇਖੋ ਜੀ, ਸੋਸ਼ਲ ਮੀਡੀਆ ਤੋਂ ਇੱਕ ਪੋਜ਼ਿਟਿਵਸ ਵੀ ਹੁੰਦੇ ਨੇ ਤੇ ਨੈਗੇਟਿਵਸ ਵੀ ਹੁੰਦੇ ਨੇ, ਤੇ ਇਹ negative aspect of social media ਹੈਗੀ ਹੈ। ਤੋ ਇਹਨਾਂ ਨੂੰ ਅਸੀਂ ਤ- ਅ, ਤੰਦਰੁਸਤੀ ਨਾਲ ਕੰਮ ਕਰਕੇ ਇਹਨਾਂ ਨੂੰ ਇੱਕਦਮ ਬਸਟ ਕੀਤਾ ਹੈ। ਤੇ ਜੋ ਇਹਨਾਂ ਦਾ ਮੇਨ ਬੰਦਾ ਹੈਗਾ ਜੈਦੀਪ, ਉਸਨੇ ਸਾਰੇ ਵੈਪਨ ਸਪਲਾਈ ਕੀਤੇ ਸੀਗੇ ਇਹਨਾਂ ਨੂੰ, ਜਿੰਨੇ ਵੀ ਬੰਦੇ ਹੈਗੇ ਆ। ਤੇ ਇਹਨਾਂ ਦਾ ਪਲਾਨ ਸੀਗਾ ਕਿ ਕੁਝ ਅਨਸੁਣੀ ਵਾਰਦਾਤ ਨੂੰ ਅੰਜਾਮ ਦੇਣਾ ਸਾਡੇ ਏਰੀਆ ਵਿੱਚ, ਬਟ ਉਹ ਵਾਰਦਾਤ ਅਸੀਂ ਪ੍ਰੀਵੈਂਟ ਕੀਤੀ ਹੈ ਥਰੂ ਸਵਿਫਟ ਐਕਸ਼ਨ।
ਉਹਦੇ ਵਿੱਚ ਇੱਕ ਅ, ਜਿਹੜਾ ਮੋਨੂ ਦਾ ਵੀ ਨਾਂ ਆ ਰਿਹਾ ਸੀਗਾ, ਉਹ ਲਾਰੈਂਸ ਨਾਲ ਕਿੱਦਾਂ ਉਹ ਇੰਟਰਕਨੈਕਟ ਹੈਗਾ, ਕਿਵੇਂ ਉਹਦੇ ਲਿੰਕ 'ਚ ਵਿੱਚ ਹੈਗਾ ਸੀਗਾ ਔਰ ਕਿਵੇਂ ਕੋਈ ਸੋਸ਼ਲ ਮੀਡੀਆ ਰਾਹੀਂ ਜਾਂ ਕੋਈ ਜੇਲ੍ਹ ਦੇ ਵਿੱਚ ਉਹਦੇ ਨਾਲ ਲਿੰਕ 'ਚ ਆਇਆ?
ਦੇਖੋ ਜੀ, ਇਹ ਅਸੀਂ ਅੰਡਰ ਤਫਤੀਸ਼ ਰੱਖਿਆ ਹੋਇਆ ਹੈ, ਅੰਡਰ ਇਨਵੈਸਟੀਗੇਸ਼ਨ ਹੈਗਾ, ਉਹ ਅਸੀਂ ਹੁਣ ਰਿਵੀਲ ਨਹੀਂ ਕਰ ਸਕਦੇ ਹਾਂ। ਜੈਸੇ ਹੀ ਕਲੀਨ ਚੇਨ ਡਿਵੈਲਪ ਹੁੰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ।
ਡੇਰਾ ਬੱਸੀ ਜਿਹੜੀ ਵਾਰਦਾਤ ਕਰਨੀ ਸੀ, ਉਹ ਕੋਈ ਗੈਂਗਵਾਰ ਦਾ ਹਿੱਸਾ ਸੀ ਜਾਂ ਕੋਈ ਆਪਸ 'ਚ ਰੰਜਿਸ਼ ਸੀ ਜਾਂ ਕਿਸੇ ਹੋਰ ਪਰਸਨੈਲਿਟੀ ਨੂੰ ਮਾਰਨ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਸੀ, ਜਿਹੜਾ ਅਸਲਾ ਵੀ ਬਰਾਮਦ ਕੀਤਾ ਗਿਆ?
ਇਹਨਾਂ ਦਾ ਇੱਕ ਪਲਾਨ ਸੀਗਾ, ਬਟ ਗੈਂਗਵਾਰ ਉਹਨਾਂ ਨੂੰ ਹਜੇ ਅਸੀਂ ਨਹੀਂ ਕਮੈਂਟ ਕਰ ਸਕਦੇ, ਅੰਡਰ ਇਨਵੈਸਟੀਗੇਸ਼ਨ ਕੇਸ ਹੈਗਾ। ਜੈਸੇ ਹੀ ਸਾਨੂੰ ਹੋਰ ਇਨਫੋਰਮੇਸ਼ਨ ਮਿਲਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਅਸਲਾ ਅ, ਕਿੰਨਾ ਕੁ ਬਰਾਮਦ ਹੋਇਆ ਔਰ ਕੰਟਰੀ ਮੇਡ ਸੀਗਾ ਜਾਂ ਬਾਹਰੋਂ ਆਇਆ ਸੀਗਾ?
ਇਹ ਸਾਰੇ ਕੰਟਰੀ ਮੇਡ ਅਸਲੇ ਸੀਗੇ। इसमें ਛੇ ਅਸਲੇ ਟੋਟਲ ਮਿਲੇ ਹੈ, ਪਿਸਟਲਸ ਤੇ ਇੱਕ ਰਾਈਫਲ ਹੈਗੀ ਹੈ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਡੀਐਸਪੀ ਡੇਰਾ ਬੱਸੀ ਇਲਾਕੇ ਦੇ ਔਰ ਨਾਲ ਐਸਐਚਓ ਜਿਹੜੇ ਹੈਗੇ ਸੀ। ਖਾਸ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਅ, ਪੰਜ ਤੋਂ ਛੇ ਪਿਸਟਲ ਜਿਹੜੀਆਂ ਸੀਗੀਆਂ ਔਰ ਇੱਕ ਗੱਡੀ ਵੀ ਬਰਾਮਦ ਹੋਈ ਹੈ। ਔਰ ਮੇਨ ਮੁੱਦਾ ਸੀ ਕਿ ਇਹ ਜਿਹੜਾ ਅ, ਡੇਰਾ ਬੱਸੀ ਇਲਾਕੇ ਦੇ ਵਿੱਚ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਔਰ ਉਸ ਦੇ ਵਿੱਚ ਕਿਵੇਂ ਇਹ ਅਸਲਾ ਖਰੀਦਿਆ, ਸਾਰਾ ਕੁਝ ਜਿਹੜਾ ਹੈਗਾ ਉਹਨ ਜਾਂਚ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।